ਉਹਨਾਂ ਸ਼ਹੀਦੀਆਂ ਨੂੰ ਭੁਲਾ ਕੇ ਬੈਠੀ ਹੈ ਜੋ ਵੀ ਮੋਦੀ, ਬੀਜੇਪੀ, ਆਰਐਸਐਸ ਦੇ ਜਿੰਨੇ ਵੀ ਉਸ ਵੇਲੇ ਗੁਰੂ ਸਾਹਿਬ ਦੇ ਨਾਲ ਲੜਨ ਵਾਲੇ ਪਹਾੜੀ ਰਾਜੇ, ਆਰਐਸਐਸ ਦੇ 20 ਪਹਾੜੀ ਰਾਜੇ ਜਿਹੜੇ ਆ ਅਨੰਦਪੁਰ ਦੀ ਸਾਹਿਬ ਦੀ ਧਰਤੀ ਤੇ ਚਮਕੌਰ ਦੀ ਜੰਗ ਦੇ ਵਿੱਚ ਉਹਨਾਂ ਦੇ ਨਾਲ ਲੜੇ ਆ ਉੱਥੇ ਆ ਕੇ ਵਜ਼ੀਰ ਖਾਨ ਦੇ ਨਾਲ, ਕਿਉਂਕਿ ਅਸੀਂ ਸਰਬੱਤ ਦਾ ਭਲਾ ਮੰਗਣ ਵਾਲੀ ਸੰਗਤ ਆ ਤੇ ਚੜ੍ਹਦੀ ਕਲਾ ਵਿੱਚ ਰਹਿਣ ਵਾਲੇ ਆ। ਅੱਜ ਮੋਦੀ ਸਰਕਾਰ ਨੇ ਸਾਨੂੰ ਕਦੀ ਖਾਲਿਸਤਾਨੀ ਕਹਿੰਦਾ, ਕਦੀ ਅੱਤਵਾਦੀ ਕਹਿੰਦਾ, ਤੇ ਉਸਨੇ ਬਾਰਡਰ ਬਣਾ ਦਿੱਤਾ। ਅੱਜ ਪੰਜਾਬ ਦਾ ਤੇ ਹਿੰਦ ਦਾ ਬਾਰਡਰ ਬਣ ਚੁੱਕਾ ਇੱਥੇ। ਤੇ ਜੇ ਆਪਣੇ ਲੀਡਰ ਸੁਚੇਤ ਹੁੰਦੇ ਅੱਜ ਤੋਂ 10-15 ਸਾਲ ਪਹਿਲਾਂ, ਮੋਦੀ ਨੂੰ ਖੜ ਖੜ ਕੇ ਤਲਵਾਰਾਂ ਦਿੰਦੇ ਆ, ਨਹੁੰ ਮਾਸ ਦਾ ਰਿਸ਼ਤਾ ਦੱਸਦੇ ਆ, ਤਲਵਾਰਾਂ ਦਿੰਦੇ, ਪੱਗਾਂ ਬੰਨ੍ਹਾਉਂਦੇ ਆ, ਉਹਨੂੰ ਇਹ ਸਾਡੀਆਂ ਪੱਗਾਂ ਜਿਹੜੀਆਂ ਗਵਾਰਾ ਨਹੀਂ ਆਈਆਂ।
ਉਹ ਨੌਜਵਾਨ ਨੂੰ ਅੱਗੇ ਤੋਰ ਰਹੇ ਨੇ,
ਉਹ ਤੇ ਨੌਜਵਾਨਾਂ ਨੂੰ ਅੱਗੇ ਨਹੀਂ ਤੋਰਦੇ। ਜਿਹੜੇ ਜਥੇਬੰਦੀਆਂ ਨੇ ਸਾਨੂੰ ਅਲਟੀਮੇਟਮ ਦਿੱਤਾ ਆ, ਉਹ ਮੀਟਿੰਗ ਤੇ ਮੀਟਿੰਗ ਕਰ ਰਹੀਆਂ ਵੀ ਸਰਕਾਰ ਜਿਹੜੀ ਆ ਉਹ ਉਲਝਾਦੀ ਉਲਝਾਉਂਦੀ ਆ ਆਪਣੇ ਨੌਜਵਾਨ ਆਗੂਆਂ ਨੂੰ, ਇਸ ਕਰਕੇ ਉਲਝਾਉਂਦੀ ਆ ਵੀ ਇਹ ਸਿੱਟਾ ਕੋਈ ਨਿਕਲੇ ਨਾ, ਨੌਜਵਾਨ ਜਿਹੜੇ ਆ ਭੜਕਾਹਟ ਦੇ ਵਿੱਚ ਆ ਕੇ ਤੇ ਅੱਗੇ ਵਧਦੇ ਆ। ਪਰ ਜਥੇਬੰਦੀਆਂ ਵਾਰ-ਵਾਰ ਸਵੇਰ ਤੋਂ ਇਹੋ ਬੇਨਤੀ ਕਰ ਰਹੀਆਂ ਵੀ ਤੁਸੀਂ ਅੱਗੇ ਨਾ ਜਾਓ, ਪਹਿਲਾਂ ਲੀਡਰਸ਼ਿਪ ਅੱਗੇ ਚੱਲੂਗੀ, ਜਦੋਂ ਵੀ ਜਾਣ ਦਾ ਟਾਈਮ ਆਇਆ ਲੀਡਰਸ਼ਿਪ ਅੱਗੇ ਚੱਲੂਗੀ, ਉਸ ਤੋਂ ਬਾਅਦ ਨੌਜਵਾਨ ਚੱਲਣਗੇ। ਜੀ ਬੀਜੇਪੀ ਦਾ ਇਹ ਜਿੰਨੇ ਵੀ ਵੱਡੇ ਲੋਕ ਹੈ ਨਾ, ਇੱਕ ਫੇਲ ਮੁੱਖ ਮੰਤਰੀ ਆਪਣਾ ਬੜਾ ਉਤਸ਼ਾਹ ਦੇ ਨਾਲ ਚੁਣਿਆ ਹੋਇਆ ਭਗਵੰਤ ਮਾਨ ਮੁੱਖ ਮੰਤਰੀ ਸੀ, ਜੋ ਕਿ ਥੱਲੇ ਲੈਵਲ ਤੋਂ ਉੱਪਰ ਉਹਨੂੰ ਪਹੁੰਚਾਇਆ, ਪਰ ਉਹਨੇ 92 ਸੀਟਾਂ ਲੈ ਕੇ 20 ਸੀਟਾਂ, 10, 8-9 ਸੀਟਾਂ ਉਹਦੀਆਂ ਰਾਜ ਸਭਾ ਦੀਆਂ ਵਾ ਪੰਜਾਬ ਦੇ ਵਿੱਚ ਉਹਨੂੰ ਮਿਲੀਆਂ, ਪਰ ਉਹ ਇੱਥੇ ਆਪਣੀ ਵੀ ਫੋਰਸ ਲਾਉਣੀ ਚਾਹੀਦੀ ਆ, ਜਿਹੜਾ ਉਹਦਾ ਡਰੋਨ, ਕਿਉਂਕਿ ਇੱਥੇ ਵੇਖੋ ਕਾਨਫਰੰਸ ਤੁਹਾਡੇ ਸਾਹਮਣੇ ਚੱਲ ਰਹੀ ਆ ਤੇ ਬਾਰ-ਬਾਰ ਡਰੋਨ ਦੇ ਨਾਲ ਜਿਹੜੇ ਗੋਲੇ ਲੀਡਰਾਂ ਦੇ ਉੱਤੇ ਸੁੱਟ ਰਹੇ ਆ। ਸਾਲ 9 ਮਹੀਨੇ 13 ਦਿਨ ਤਪੱਸਿਆ ਕੀਤੀ, ਅਸੀਂ ਉੱਥੋਂ ਆਏ ਹਾਂ।
ਜੀ ਬਾਬਾ ਜੀ, ਇੱਕ ਨਾ ਸਵਾਲ ਆਉਂਦਾ ਕਿ ਦੇਖੋ ਆਪਣੇ ਗੁਰੂਆਂ ਨੇ ਨਾ, ਖਾਸ ਕਰ ਗੁਰੂ ਗੋਬਿੰਦ ਸਿੰਘ ਨੇ ਆਪਣਾ ਸਾਰਾ ਪਰਿਵਾਰ ਵਾਰਤਾ ਹੈ ਨਾ, ਕਿਉਂਕਿ ਵਜ਼ੀਰ ਖਾਨ ਨੇ ਨਾ ਉਸ ਟਾਈਮ ਮੁਗਲਾਂ ਨੇ ਅੱਤ ਚੱਕੀ ਵੀ ਸੀ, ਜੇ ਉਹ ਪਰਿਵਾਰ ਨਾ ਵਾਰਦੇ, ਸ਼ਹੀਦੀਆਂ ਨਾ ਹੁੰਦੀਆਂ, ਪੰਜਾਬ ਤੱਕ ਹਿੰਦੁਸਤਾਨ ਨਾ ਹੁੰਦਾ। ਅੱਜ ਬੀਜੇਪੀ ਦੀ ਸਰਕਾਰ ਉਸ ਯਾਨੀ ਕਿ ਸਾਰੀਆਂ ਸ਼ਹੀਦੀਆਂ ਨੂੰ ਭੁਲਾ ਕੇ ਬੈਠੀ ਹੈ।
ਉਹਨਾਂ ਸ਼ਹੀਦੀਆਂ ਨੂੰ ਭੁਲਾ ਕੇ ਬੈਠੀ ਹੈ ਜੋ ਵੀ ਮੋਦੀ, ਬੀਜੇਪੀ, ਆਰਐਸਐਸ ਦੇ ਜਿੰਨੇ ਵੀ ਉਸ ਵੇਲੇ ਗੁਰੂ ਸਾਹਿਬ ਦੇ ਨਾਲ ਲੜਨ ਵਾਲੇ ਪਹਾੜੀ ਰਾਜੇ, ਆਰਐਸਐਸ ਦੇ 20 ਪਹਾੜੀ ਰਾਜੇ ਜਿਹੜੇ ਆ ਅਨੰਦਪੁਰ ਦੀ ਸਾਹਿਬ ਦੀ ਧਰਤੀ ਤੇ ਚਮਕੌਰ ਦੀ ਜੰਗ ਦੇ ਵਿੱਚ ਉਹਨਾਂ ਦੇ ਨਾਲ ਲੜੇ ਉੱਥੇ ਆ ਕੇ ਵਜ਼ੀਰ ਖਾਨ ਦੇ ਨਾਲ, ਕਿਉਂਕਿ ਅਸੀਂ ਸਰਬੱਤ ਦਾ ਭਲਾ ਮੰਗਣ ਵਾਲੀ ਸੰਗਤ ਆ ਤੇ ਚੜ੍ਹਦੀ ਕਲਾ ਵਿੱਚ ਰਹਿਣ ਵਾਲੇ ਆ। ਅੱਜ ਮੋਦੀ ਸਰਕਾਰ ਨੇ ਸਾਨੂੰ ਕਦੀ ਖਾਲਿਸਤਾਨੀ ਕਹਿੰਦਾ, ਕਦੀ ਅੱਤਵਾਦੀ ਕਹਿੰਦਾ, ਤੇ ਉਸਨੇ ਬਾਰਡਰ ਬਣਾ ਦਿੱਤਾ। ਅੱਜ ਪੰਜਾਬ ਦਾ ਤੇ ਹਿੰਦ ਦਾ ਬਾਰਡਰ ਬਣ ਚੁੱਕਾ ਇੱਥੇ। ਤੇ ਜੇ ਆਪਣੇ ਲੀਡਰ ਸੁਚੇਤ ਹੁੰਦੇ ਅੱਜ ਤੋਂ 10-15 ਸਾਲ ਪਹਿਲਾਂ, ਮੋਦੀ ਨੂੰ ਖੜ ਖੜ ਕੇ ਤਲਵਾਰਾਂ ਦਿੰਦੇ ਆ, ਨਹੁੰ ਮਾਸ ਦਾ ਰਿਸ਼ਤਾ ਦੱਸਦੇ ਆ, ਤਲਵਾਰਾਂ ਦਿੰਦੇ, ਪੱਗਾਂ ਬਣਾਉਂਦੇ ਆ ਉਹਨੂੰ, ਇਹ ਸਾਡੀਆਂ ਪੱਗਾਂ ਜਿਹੜੀਆਂ ਗਵਾਰਾ ਨਹੀਂ ਆਈਆਂ। ਉਹ
ਬਾਬਾ ਜੀ, ਇੱਕ ਗੱਲ ਹੋਰ ਹੈ, ਦੇਖੋ ਵੀ ਤੁਸੀਂ ਦੇਖ ਰਹੇ ਹੋ ਨਾ, ਅਸੀਂ ਲਗਾਤਾਰ 4 ਦਿਨ ਤੋਂ ਦੇਖ ਰਹੇ ਹਾਂ ਬੰਬਾਰੀ ਹੋ ਰਹੀ ਹੈ, ਕਈ ਨੌਜਵਾਨ ਜ਼ਖਮੀ ਹੋਏ ਨੇ, ਤੇ ਜਿਹੜੀ ਆਪਣੀ ਜਥੇਬੰਦੀਆਂ ਮੀਟਿੰਗ ਕਰ ਰਹੀ ਹੈ, ਚਲੋ ਅਸੀਂ ਕਹਿੰਦੇ ਵੀ ਇਹ ਧਰਨਾ ਇੱਥੇ ਖਤਮ ਹੋ ਜਾਏ, ਪਰ ਦੇਖੋ ਇਹ ਹੋ ਰਿਹਾ ਕਿ ਜਿਹੜੇ 33 ਜਥੇਬੰਦੀਆਂ ਘੱਟੋ ਘੱਟ ਨੇ, 33 ਦੇ 10 ਬੰਦੇ ਵੀ ਨਾ 330 ਬੰਦੇ, ਤੇ ਉਹ ਜਥੇਬੰਦੀ ਜਿਹੜੇ ਬੰਦੇ ਦੇ ਹੈੱਡ ਨੇ ਹੈ ਨਾ, ਆਗੂ ਨੇ, ਉਹ ਅੱਗੇ ਅੱਗੇ ਤੁਰਨ, ਉਹ ਨੌਜਵਾਨ ਨੂੰ ਅੱਗੇ ਤੋਰ ਰਹੇ ਨੇ, ਗੱਲ ਤਾਂ ਇੱਥੇ ਖਤਮ ਹੋ ਜਾਏਗੀ ਨਾ।
ਹਾਂਜੀ, ਉਹ ਤੇ ਨੌਜਵਾਨਾਂ ਨੂੰ ਅੱਗੇ ਨਹੀਂ ਤੋਰਦੇ। ਜਿਹੜੇ ਜਥੇਬੰਦੀਆਂ ਨੇ ਸਾਨੂੰ ਅਲਟੀਮੇਟਮ ਦਿੱਤਾ ਆ, ਉਹ ਮੀਟਿੰਗ ਤੇ ਮੀਟਿੰਗ ਕਰ ਰਹੀਆਂ ਵੀ ਸਰਕਾਰ ਜਿਹੜੀ ਆ ਉਹ ਉਲਝਾਦੀ ਉਲਝਾਉਂਦੀ ਆ ਆਪਣੇ ਨੌਜਵਾਨ ਆਗੂਆਂ ਨੂੰ, ਇਸ ਕਰਕੇ ਉਲਝਾਉਂਦੀ ਆ ਵੀ ਇਹ ਸਿੱਟਾ ਕੋਈ ਨਿਕਲੇ ਨਾ, ਨੌਜਵਾਨ ਜਿਹੜੇ ਆ ਭੜਕਾਟ ਦੇ ਵਿੱਚ ਆ ਕੇ ਤੇ ਅੱਗੇ ਵੱਧਦੇ ਆ। ਪਰ ਜਥੇਬੰਦੀਆਂ ਵਾਰ-ਵਾਰ ਸਵੇਰ ਤੋਂ ਇਹ ਬੇਨਤੀ ਕਰ ਰਹੀਆਂ ਵੀ ਤੁਸੀਂ ਅੱਗੇ ਨਾ ਜਾਓ, ਪਹਿਲਾਂ ਲੀਡਰਸ਼ਿਪ ਅੱਗੇ ਚੱਲੂਗੀ, ਜਦੋਂ ਵੀ ਜਾਣ ਦਾ ਟਾਈਮ ਆਇਆ ਲੀਡਰਸ਼ਿਪ ਅੱਗੇ ਚੱਲੂਗੀ, ਉਸ ਤੋਂ ਬਾਅਦ ਨੌਜਵਾਨ ਚੱਲਣਗੇ।
ਭਗਵੰਤ ਮਾਨ ਨੇ ਕਹਿੰਦਾ ਪਰਸੋਂ ਪ੍ਰੈਸ ਕਾਨਫਰੰਸ ਕੀਤੀ, ਉਹਦੇ ਵਿੱਚ ਇਹ ਕਿ ਅਪੀਲ ਕੀਤੀ ਖੱਟਰ ਮੁੱਖ ਮੰਤਰੀ ਨੂੰ ਵੀ ਇੱਧਰ ਕਹਿੰਦੇ ਗੋਲੀਬਾਰੀ ਕੋਈ ਕੁਝ ਨਹੀਂ ਕਰਨਾ, ਵੀ ਕਿਸਾਨ ਤਾਂ ਬੈਠੇ ਹੋਏ ਨੇ, ਪਰ ਉਹ ਕਹਿੰਦਾ ਵੀ ਅਸੀਂ ਕਿਸਾਨ ਨੂੰ ਅੱਗੇ ਨਹੀਂ ਆਉਣ ਦੇਣਾ। ਤੇ ਅਸੀਂ ਦੇਖ ਰਹੇ ਹਾਂ ਪੰਜਾਬ ਦੀ ਹੱਦ ਵਿੱਚ ਰੋਜ਼ਾਨਾ ਗੋਲਾਬਾਰੀ ਹੋ ਰਹੀ ਹੈ, ਬੰਦੇ ਜ਼ਖਮੀ ਹੋ ਰਹੇ। ਕੀ ਇਹ ਬੀਜੇਪੀ ਦੇ ਕਿਸਾਨ ਹੈ?
ਵੇਖੋ ਜੀ, ਬੀਜੇਪੀ ਦਾ ਇਹ ਜਿੰਨੇ ਵੀ ਵੱਡੇ ਲੋਕ ਹੈ ਨਾ, ਇੱਕ ਫੇਲ ਮੁੱਖ ਮੰਤਰੀ ਆਪਣਾ ਬੜਾ ਉਤਸ਼ਾਹ ਦੇ ਨਾਲ ਚੁਣਿਆ ਹੋਇਆ ਭਗਵੰਤ ਮਾਨ ਮੁੱਖ ਮੰਤਰੀ ਸੀ, ਜੋ ਕਿ ਥੱਲੇ ਲੈਵਲ ਤੋਂ ਉੱਪਰ ਉਹਨੂੰ ਪਹੁੰਚਾਇਆ, ਪਰ ਉਹਨੇ 92 ਸੀਟਾਂ ਲੈ ਕੇ 20 ਸੀਟਾਂ, 10 8-9 ਸੀਟਾਂ ਉਹਦੀਆਂ ਰਾਜ ਸਭਾ ਦੀਆਂ ਵਾ ਪੰਜਾਬ ਦੇ ਵਿੱਚ ਉਹਨੂੰ ਮਿਲੀਆਂ, ਪਰ ਉਹ ਇੱਥੇ ਆਪਣੀ ਵੀ ਫੋਰਸ ਲਾਉਣੀ ਚਾਹੀਦੀ ਆ, ਜਿਹੜਾ ਉਹਦਾ ਡਰੋਨ, ਕਿਉਂਕਿ ਇੱਥੇ ਵੇਖੋ ਕਾਨਫਰੰਸ ਤੁਹਾਡੇ ਸਾਹਮਣੇ ਚੱਲ ਰਹੀ ਆ ਤੇ ਬਾਰ-ਬਾਰ ਡਰੋਨ ਦੇ ਨਾਲ ਜਿਹੜੇ ਗੋਲੇ ਲੀਡਰਾਂ ਦੇ ਉੱਤੇ ਸੁੱਟ ਰਹੇ ਆ ਵੀ ਭੜਕਾਟ ਦੇ ਵਿੱਚ ਆ ਕੇ ਕੋਈ ਗਲਤ ਐਕਸ਼ਨ ਲਿਆ ਜਾਵੇ। ਇਸ ਕਰਕੇ ਲੀਡਰ ਨਹੀਂ ਚਾਹੁੰਦੇ ਵੀ ਕਿਸੇ ਦਾ ਨੁਕਸਾਨ ਹੋਵੇ, ਗੱਲਬਾਤ ਨਾਲ ਵੀ ਜੋ ਵੀ ਮਸਲਾ ਹੱਲ ਹੁੰਦਾ ਉਹਦੇ ਨਾਲ ਕੀਤਾ ਜਾਵੇ।
ਹਰਿਆਣਾ ਦੇ ਮੁੱਖ ਮੰਤਰੀ ਖੱਟਰ ਨੇ ਪਰਸੋਂ ਉਹਨਾਂ ਬਿਆਨ ਦਿੱਤਾ ਹੈ ਬਹੁਤ ਵੱਡਾ, ਕਹਿੰਦੇ ਵੀ ਕਿਸਾਨ ਦਿੱਲੀ ਕੋ ਜਾਣੇ ਨੇ, ਕਹਿੰਦੇ ਦਿੱਲੀ, ਕਹਿੰਦੇ ਅਸੀਂ ਮਸਲਾ
ਦਿੱਲੀ ਦੀ ਰਾਜਧਾਨੀ ਹਿੰਦੁਸਤਾਨ, ਇਹ ਮੇਰੇ ਖਿਆਲ 1981-82 ਦੀ ਕਾਮਨਵੈਲਥ ਗੇਮਾਂ ਦੇ ਵਿੱਚ ਵੀ ਹਰਿਆਣੇ ਨੇ ਸਿੱਖਾਂ ਦੇ ਨਾਲ ਸਮਝੇ ਇਸ ਕਰਕੇ ਨਹੀਂ ਕਿ ਆਪਣੇ ਹੱਕ ਲੈਣ ਵਾਸਤੇ ਬਹੁਤ ਘੱਟ ਅੱਗੇ ਆਉਂਦੇ ਆ। ਇਹ ਸਮਾਗਮ ਦੇ ਵਿੱਚ ਦਾਦੂਵਾਲ ਦੇ ਨਾਲ ਵੀ ਬੰਦਾ ਸਮਾਗਮ ਕਰਨ ਵਾਸਤੇ ਜੇ ਹਰਿਆਣੇ ਦੇ ਵਿੱਚ, ਤੇ ਇਹ ਵੀ ਗੱਲ ਉਹ ਸੁਣਦਾ, ਕਿਉਂਕਿ ਮੈਂ ਸਮਾਗਮ ਸੁਣ ਰਿਹਾ ਸੀ, ਖਬਰਾਂ ਸੁਣ ਰਿਹਾ ਸੀ, ਉਹਦੇ ਵਿੱਚ ਕਹਿੰਦਾ ਮੈਂ ਬੰਦਾ ਬਹਾਦਰ ਦਾ ਵਾਰਸ ਹਾਂ। ਬੰਦਾ ਬਹਾਦਰ ਨੇ ਵੇਖੋ ਸਿੱਖਾਂ ਨੂੰ ਕਿੱਥੋਂ ਤੱਕ ਪਹੁੰਚਾਇਆ। ਇਹ ਬੰਦਾ ਬਹਾਦਰ ਦਾ ਵਾਰਸ ਆ ਜਿਹੜਾ ਸਾਡੇ ਤੇ ਡਰੋਨ ਦੇ ਨਾਲ ਹਮਲਾ ਕਰਵਾ ਕਰਵਾ ਕੇ ਸਾਡੇ ਨੌਜਵਾਨਾਂ ਨੂੰ ਜ਼ਖਮੀ ਕਰ ਰਿਹਾ।
ਪਰ ਇਹ ਵੀ ਦੇਖੋ ਨਾ ਕਿ ਉਧਰ ਜਿਹੜੇ ਆਪਣਾ ਕੇਂਦਰ ਹੈ ਨਾ, ਆਪਣਾ ਜਿਹੜਾ ਹਰਿਆਣਾ ਆਪਣਾ ਭਰਾ ਹੀ ਨਾ ਪੰਜਾਬ ਦਾ, ਆਪਣੇ ਪੰਜਾਬ ਦੇ ਨਾ ਬਜ਼ੁਰਗ ਹੈ, ਨੌਜਵਾਨ ਨੇ ਸਾਰੇ, ਹੈ ਨਾ, ਉਧਰ ਵੀ ਨੌਜਵਾਨ ਆਪਣੇ ਮਾਂ ਧੀਆਂ ਦੇ ਬੱਚੇ ਨੇ, ਕੋਈ ਵੀ ਕੁਝ ਗਲਤ ਹੁੰਦਾ, ਇੱਧਰ ਵੀ ਲੜਾਈਆਂ ਹੋਈ, ਇੱਧਰ ਵੀ ਹੋਈਆਂ। ਪਹਿਲਾਂ ਦੇਖੋ 200 ਪਹਿਲਾਂ 700 ਕੁਛ ਸ਼ਹੀਦੀ ਹੋਈਆਂ ਆਪਣੇ ਕਿਸਾਨ ਭਰਾਵਾਂ ਦੀਆਂ। ਉਧਰ ਸੱਟ ਵੱਜਦੀ ਕਿਸੇ ਨੂੰ ਤਾਂ ਕੀ ਨੁਕਸਾਨ ਤਾਂ ਇਹਨਾਂ ਆਪਣਾ ਹੀ ਹੋਏਗਾ ਨਾ, ਸਰਕਾਰਾਂ ਦਾ ਕੋਈ ਨੁਕਸਾਨ? ਕੀ ਤੁਸੀਂ ਸੋਚਦੇ ਹੋ ਸਰਕਾਰਾਂ ਇਹਨਾਂ ਧਰਨਾ ਦੇ ਬਹਾਨੇ ਇਹ ਨੌਜਵਾਨ ਖਤਮ ਕਰ ਦੇਣਗੀਆਂ?
ਵੇਖੋ ਜੀ, ਪਹਿਲਾਂ ਵੀ ਨੌਜਵਾਨ ਸਰਕਾਰ ਵੱਲੋਂ, ਹੁਣ ਵੀ ਹਰਿਆਣੇ ਦੇ ਨਾਲ ਸਾਡਾ ਕੋਈ ਵਿਤਕਰਾ ਨਹੀਂ ਗਾ, ਕਿਉਂਕਿ ਨੌਜਵਾਨਾਂ ਨਾਲ ਉਹ ਸਾਡੇ ਛੋਟੇ ਭਰਾ ਦਾ ਰੋਲ ਸਦਾ ਹੀ ਅਦਾ ਕਰਦਾ ਆ। ਇਹ ਖੱਟਰ ਜਿਹੜਾ RSS ਦਾ ਮੁੱਖ ਮੰਤਰੀ ਆ, ਹਰਿਆਣੇ ਦਾ ਮੁੱਖ ਮੰਤਰੀ ਨਹੀਂ ਗਾ ਇਹ। ਜੇ ਤੁਸੀਂ ਕਹੋ ਨਾ ਵੀ ਹਰਿਆਣੇ ਦਾ ਮੁੱਖ ਮੰਤਰੀ ਆ, ਇਹ ਹਰਿਆਣੇ ਦਾ ਮੁੱਖ ਮੰਤਰੀ ਨਹੀਂ, ਇਹ RSS ਦਾ ਮੁੱਖ ਮੰਤਰੀ ਆ। ਇਹ ਪੰਜਾਬ ਨੂੰ ਤੇ ਹਰਿਆਣੇ ਨੂੰ ਲੜਾਉਣਾ ਚਾਹੁੰਦਾ ਵਾ ਤੇ ਇਹ ਲੜਨਗੇ ਨਹੀਂ, ਮੋਢੇ ਨਾਲ ਮੋਢਾ ਜੋੜ ਕੇ।
ਬਾਪੂ ਜੀ,
ਜਿਹੜੀ ਮੋਦੀ ਸਰਕਾਰ ਸਾਨੂੰ ਕਹਿੰਦੀ ਹੈ ਨਾ ਵੀ ਤੁਹਾਨੂੰ ਕਿਸਾਨਾਂ ਦੀ ਆਮਦਨ ਦੁੱਗਣੀ ਕਰ ਦੇਵਾਂਗੇ, ਵੇਖੋ ਯੂਪੀ ਦਾ ਮੁੱਖ ਮੰਤਰੀ, ਜਿਹੜੇ ਯੂਪੀ ਦੇ ਲੋਕ ਆ, ਤਾਮਿਲਨਾਡੂ ਦੇ ਲੋਕ ਆ, ਉਹ 800 ਨੂੰ ਝੋਨਾ ਵੇਚਦੇ ਆ।
ਹਾਂਜੀ ਹਾਂਜੀ
ਅਜੇ ਸਾਡੇ ਲੋਕਾਂ ਨੂੰ, ਪੰਜਾਬ ਦੇ ਵਿੱਚ ਲੋਕਾਂ ਨੂੰ ਬਹੁਤ ਭੁਲੇਖਾ ਕਿਸਾਨਾਂ ਨੂੰ ਵੀ, ਕਿਉਂਕਿ ਥੋੜ੍ਹੀ ਨਫਰੀ ਸਾਡੀ ਆਉਂਦੀ ਆ, ਆਉਂਦੀ ਬਹੁਤ ਜ਼ਿਆਦਾ ਵਾ, ਪਰ ਕਈਆਂ ਨੂੰ ਭੁਲੇਖਾ ਵਾ ਵੀ ਇਹ ਖਰੇ ਵੈਸੇ ਜਾਂਦੇ ਆ ਤੇ ਉੱਥੋਂ ਮੁੜ ਕੇ ਆ ਜਾਂਦੇ ਆ, ਕੋਈ ਗੱਲਬਾਤ ਇਹਨਾਂ ਦੀ ਨਹੀਂ ਹੈਗੀ।
ਜੀ।
ਪਰ ਆਉਣ ਵਾਲੇ ਸਮੇਂ 'ਚ ਮੈਂ 10 ਸਾਲ ਤੋਂ ਵੇਖ ਰਿਹਾ ਜੋ ਘਾਟਾ ਪੈ ਰਿਹਾ ਕਿਸਾਨੀ ਨੂੰ, ਤੇ 10 ਸਾਲਾਂ ਦੇ ਬਾਅਦ ਇਹ ਹੋਰ ਮਾਹੌਲ ਚਾਲ ਹੋਊਗਾ ਇੱਥੇ, ਜੇ ਨਾ ਸਮਝੇ ਸਾਡੇ ਲੋਕ।
ਬਾਪੂ ਜੀ, ਇੱਕ ਆਖਰੀ ਸਵਾਲ, ਬੜਾ ਅਹਿਮ ਸਵਾਲ ਹੈ ਕਿ ਦੇਖੋ ਬੜੇ ਵੱਡੇ ਵੱਡੇ ਸਵਾਲ ਉੱਠੇ ਕਿ ਜਿਹੜਾ ਪੁਰਾਣਾ ਧਰਨਾ ਸੀ, ਹੈ ਨਾ, ਪੰਜਾਬ ਦੇ ਧਰਤੀ ਕਿਸਾਨ ਜਿੱਤ ਪ੍ਰਾਪਤ ਕੀਤੀ, ਤੇ ਕਹਿੰਦੇ ਵੀ ਜਿਹੜੇ ਪੁਰਾਣੇ ਲੀਡਰ ਸੀ ਨਾ, ਕੁਝ ਪੈਸੇ ਪਿੱਛੇ ਵਿਕ ਗਏ, ਉਰੇ ਨਹੀਂ ਆਏ, ਉਹ ਸਾਨੂੰ ਨਹੀਂ ਪਤਾ, ਪਰ ਜੋ ਮੀਡੀਆ ਸੱਚਾਈਆਂ ਗੱਲਾਂ ਸਾਹਮਣੇ ਆਉਂਦੀਆਂ, ਜੇਕਰ ਅੱਜ ਟਾਈਮ ਸੀ ਉਹ ਨਾਲ ਹੁੰਦੇ ਆਗੂ ਤਾਂ ਇਹ ਧਰਨਾ ਖਤਮ ਜਲਦੀ ਹੁੰਦਾ, ਅੱਜ ਉਹਨਾਂ ਕੋਲ ਮੌਕਾ ਸੀ ਆਪਣੇ ਦਾਗ ਧੋਣ ਦਾ, ਕਿ ਉਹ ਕਿਉਂ ਨਹੀਂ ਆਏ?
ਵੇਖੋ ਜੀ, ਜਦੋਂ ਸੰਯੁਕਤ ਕਿਸਾਨ ਮੋਰਚਾ ਬਣਿਆ ਸੀ ਨਾ, ਉਹਨਾਂ ਦੇ ਮਨ ਦੇ ਵਿੱਚ ਭੁਲੇਖਾ ਹੈ ਵੀ ਇਹ ਵੋਟਾਂ ਦੇ ਰਾਜ ਦੇ ਨਾਲ ਆਪਾਂ ਇਹਨੂੰ ਹੱਲ ਕਰ ਸਕਦੇ ਹਾਂ। ਵੋਟਾਂ ਦੇ ਆਪਾਂ ਵੇਖੋ, ਆਮ ਆਦਮੀ ਪਾਰਟੀ ਨੇ ਕਾਂਗਰਸ ਨੂੰ ਬਾਹਰ ਕੱਢਤਾ, ਅਕਾਲੀਆਂ ਨੂੰ ਵੀ ਬਾਹਰ ਕੱਢਤਾ, ਤੇ ਮੁੱਖ ਮੰਤਰੀ ਆਪਾਂ ਆਪਣਾ ਬਣਾ ਲਿਆ ਭਗਵੰਤ ਮਾਨ, 92 ਸੀਟਾਂ ਦੇ ਕੇ ਉਹਨੂੰ, ਤੇ ਉਹਨੇ ਵੀ ਸਾਡਾ ਮਸਲਾ ਕੋਈ ਜਿਉਂ ਦਾ ਤਿਉਂ ਹੀ ਰਹਿ ਗਿਆ ਇੱਥੇ। MSP ਜੋ ਵੀ ਆਪਾਂ ਮਿਨੀਮਮ ਸਟਾਕ ਪ੍ਰਾਈਸ ਦੇ ਨਾਲ ਸਾਨੂੰ ਮਿਲਣਾ ਚਾਹੀਦਾ, ਸਾਡੇ ਖਰਚੇ ਲਾਗਤ ਖਰਚੇ ਜੁੜ ਕੇ ਸਾਨੂੰ ਪੈਸੇ ਮਿਲਣੇ ਚਾਹੀਦੇ। ਜਿੱਦਾਂ ਹੁਣ ਵੇਖੋ ਆਪਾਂ ਡੀਜ਼ਲ ਜਿਹੜਾ ਵਾ 55 ਰੁਪਈਏ ਤੋਂ ਸਿਰਫ 100 ਰੁਪਈਏ, ਆਪਾਂ 70-80 ਰੁਪਈਏ ਹਰ ਬੰਦਾ ਜਿਹੜਾ ਨਾ ਰੋਜ਼ 150-200 ਰੁਪਈਆ ਟੈਕਸ ਦੇ ਰਿਹਾ। ਲੋਕਾਂ ਨੂੰ ਇਸ ਗੱਲ ਦਾ ਪਤਾ ਨਹੀਂ ਲੱਗ ਰਿਹਾ, ਕਿਉਂਕਿ ਲੋਕ ਅਵੇਅਰਨੈਸ ਨਹੀਂ ਇਸ ਚੀਜ਼ ਦੇ ਉੱਤੇ। ਉਹ ਕਹਿੰਦੇ ਜੋ ਵੀ ਕਰਨਾ ਦੂਜੇ ਨੇ। ਦੂਸਰੀ ਗੱਲ ਰਹੀ ਲੀਡਰਾਂ ਦੀ, ਵੇਖੋ ਇਹ ਸੰਯੁਕਤ ਕਿਸਾਨ ਮੋਰਚੇ ਦੀ ਕਾਲ ਹੈਗੀ 26 ਨਵੰਬਰ ਦੀ, ਤੇ ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਤੇ ਜੋ ਵੀ ਆਪਣਾ ਹੈਗਾ ਉਗਰਾਹਾਂ, ਉਹ 27 ਤਰੀਕ ਨੂੰ ਚਾਲੇ ਪਾ ਰਹੇ ਆ।
ਜੀ
ਤੇ ਇਹ ਜਿੰਨੀਆਂ ਵੀ ਆਪਣੀਆਂ 32 33 ਸੰਯੁਕਤ ਕਿਸਾਨ ਮੋਰਚੇ ਆ, ਇਹ ਪਿੰਡਾਂ ਦੇ ਵਿੱਚ ਲੀਡਰਾਂ ਨੂੰ ਘੇਰ ਰਹੇ ਆ, ਜਿਹੜੀ ਕਿ ਜ਼ਰੂਰਤ ਨਹੀਂ।
ਜੀ
ਉਹਨਾਂ ਨਾਲ ਆਪਾਂ ਬਾਅਦ ਦੇ ਵਿੱਚ ਗੱਲ ਕਰ ਲਵਾਂਗੇ। ਇਹਨਾਂ ਨੂੰ ਸਾਰਿਆਂ ਨੂੰ ਆਪਣੇ ਗਿਲੇ ਸ਼ਿਕਵੇ ਭੁਲਾ ਕੇ ਇੱਥੇ ਬਾਰਡਰਾਂ ਦੇ ਉੱਤੇ ਆ ਕੇ ਹੰਬਲਾ ਮਾਰ ਕੇ ਜਿੱਤ ਨੂੰ ਪ੍ਰਾਪਤ ਕਰਨਾ ਚਾਹੀਦਾ।